ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਾਲੇ ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਜੀ ਇੱਕ ਨਿਊ ਹੋਰ ਵੀਡੀਓ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਟਰੈਕਟਰ ਦਿਖਾਉਣ ਜਾ ਰਹੇ ਹਾਂ Agri King ਵੀਹ ਪਚਵੰਜਾ ਫੋਰ ਵਿੰਡ। ਉਹਦੇ ਬਾਰੇ ਵੀਰ ਉਹਨਾਂ ਦਾ ਆਪਾਂ ਜਾਣਕਾਰੀ ਲਵਾਂਗੇ। ਤੇ ਹਾਂਜੀ ਕਿਸਾਨ ਵੀਰੋ, ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਬਸਕ੍ਰਾਈਬ ਕਰ ਦਿਆ ਕਰੋ, ਦੱਬ ਦਿਆ ਕਰੋ ਕਰਾਂ ਬਟਨ। ਹਾਂਜੀ ਨਮਸਕਾਰ ਭਾਈ ਸਾਹਿਬ, ਪਹਿਲਾਂ ਤਾਂ ਆਪਣਾ ਨਾਮ ਬਤਾਈਏ।
नमस्कार जी, नमस्कार। मेरा नाम सुरेंद्र सिंह है, मैं Agri King tractor company से एम्प्लॉय हूँ।
ठीक है जी, ठीक है जी। ये ट्रैक्टर पे कहाँ पे आपकी एजेंसी है वगैरह?
ये हमारी agency all India.
All India में है, ठीक है।
हाँ जी।
इसकी खासियत हमको बताएं कुछ।
ये खासियत किर्लोस्कर इंजन है जी, किर्लोस्कर इंजन है, ये चौबीस स्पीडा ने।
हाँ जी, किर्लोस्कर का इंजन लग है, चौबीस स्पीड।
हाँ जी, सिंक्रो गियर है।
अच्छा, ਸਿੰਕਰੋਮੈਕਸ ਗੇਅਰ ਹੈ ਇਹਦੇ ਵਿੱਚ, ਕਾਰ ਵਾਲਾ ਗੇਅਰ ਲੱਗਿਆ ਹੋਇਆ ਹੈ ਜੀ।
हाँ जी, सिंक्रो मिक्स गियर। हाँ जी, कार वाला गियर लग गया है।
ਆ ਮਾੜਾ ਜਿਹਾ ਬੋਰਡ ਇੱਧਰ ਨੂੰ ਕਰਕੇ
आ लो जी,
ਸੈਂਟਰ ਗੇਅਰ ਆਉਂਦਾ ਜਾਨੀ ਹੈ ਜੀ, ਸਾਈਡ ਗੇਅਰ ਵੀ ਆ ਤੇ ਸੈਂਟਰ ਗੇਅਰ ਚੁਆਇਸ ਤੇ ਆ।
हाँ, साइड गियर भी हैगा जी। हाँ जी, ਚੁਆਇਸ ਤੇ ਚੁਆਇਸ ਤੇ। हाँ जी, ਤੇ ਬੋਸ ਬੋਸ ਕੰਪਨੀ ਦੀ ਲਿਫਟ ਹੈਗੀ।
ਬੋਸ ਕੰਪਨੀ ਦੀ ਲਿਫਟ ਆ।
ਹਾਂਜੀ ਹਾਂਜੀ।
ਕਿੰਨੀ ਸੌ ਕੇਜੀ ਦੀ ਆ?
ਇਹ ਬਾਈ ਸਕੇ ਜੀ।
ਬਾਈ ਸੌ ਕੇਜੀ ਦੀ।
ਹਾਂਜੀ, ਇਹ ਪੰਜਾਹ ਐਚ ਪੀ ਦਾ ਟਰੈਕਟਰ ਹੈ ਜੀ,
ਤੇ ਕਿੰਨੀ ਐਚਪੀ ਦਾ ਟਰੈਕਟਰ ਆ ਜੀ ਇਹ? ਪੰਜਾਹ ਐਚਪੀ ਦਾ ਟਰੈਕਟਰ ਆ। ਕਿਸਾਨ ਵੀਰੋ ਦੇਖ ਲਓ ਤੁਸੀਂ, ਕਾਫੀ ਵਧੀਆ ਕਿਰਲੋਸਕਰ ਦਾ ਇੰਜਣ ਲੱਗਿਆ ਹੋਇਆ ਤੇ ਚਾਰ ਤਿੰਨ ਸਿਲੰਡਰ ਇੰਜਣ ਆ ਇਹ।
ਤਿੰਨ ਸਿਲੰਡਰ ਚ ਹੈ। ਕਰਾਰੋ ਦਾ ਜੈਨੂਅਨ ਹਿੱਸਾ ਫੋਰ ਬਾਈ ਫੋਰ ਦਾ।
ਹਾਂ, ਆ ਕਰਾਰੋ ਦਾ ਹਿੱਸਾ ਲੱਗਿਆ ਹੋਇਆ ਜੈਨੂਅਨ ਫੋਰ ਬਾਈ ਫੋਰ ਦਾ, ਵੇਟ ਲੱਗੇ ਹੋਏ ਨੇ ਮੂਰੇ, ਆਹ ਦੇਖ ਸਕਦੇ ਹੋ ਤੁਸੀਂ। ਇਧਰੋਂ ਵੀ ਆ ਪੰਪ ਕਿਹੜੀ ਕੰਪਨੀ ਦਾ ਲੱਗਿਆ ਹੋਇਆ ਵੀਰ ਜੀ?
ਇਹ ਮਾਈਕੋ ਬੋਸ ਦੇ।
ਹਾਂ, ਮੈਕੋ ਦਾ, ਮੈਕੋ ਦਾ ਪੰਪ ਲੱਗਿਆ ਹੋਇਆ।
ਹਾਂਜੀ,
ਹਾਂ, ਤੇ ਆਹ ਦੇਖ ਲਓ ਤੁਸੀਂ, ਇੱਕ ਤਾਂ ਥੋੜਾ ਜਿਹਾ ਰਸ ਜ਼ਿਆਦਾ ਆ ਇਸ ਟਾਈਮ, ਅਜੇ ਨੂੰ ਸਮਾਰ ਕੇ ਦਿਖਾ ਨਹੀਂ ਪਾਉਂਦੇ ਕਿਸਾਨ ਵੀਰੋ। ਤੇ ਇਹਦਾ ਪੀਟੀਓ ਐਚਪੀ ਕਿੰਨੀ ਹੈ ਜੀ?
ਪੀਟੀਓ ਐਚ ਪੀ ਛਿਆਲੀ ਪੁਆਇੰਟ ਅੱਠ ਹੈ ਜੀ।
ਛਿਆਲੀ ਪੁਆਇੰਟ ਅੱਠ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਮਗਲੇ ਟਾਇਰ ਸੋਲਾਂ ਨੌ ਅਠਾਈ ਦੇ,
ਮਗਰਲੇ ਸੋਲਾਂ ਨੌ ਅਠਾਈ ਦੇ, ਅੱਗੇ ਵਾਲੇ ਦੇ ਅੱਠ ਤਿੰਨ ਚੌਵੀ।
ਫਰੰਟ ਵਾਲੇ ਅੱਠ ਤਿੰਨ ਚੌਵੀ ਦੇ।
ਜੀ ਜੀ
ਹਾਂਜੀ, ਆਪਾਂ ਬੈਕ ਸਾਈਡ ਤੋਂ ਵੀ ਮਾੜਾ ਜਿਹਾ ਦਿਖਾ ਦਈਏ ਕਿਸਾਨ ਵੀਰਾਂ ਨੂੰ।
ਹਾਂ ਜੀ।
ਆਹ ਦੇਖ ਲਓ ਕਿਸਾਨ ਵੀਰੋ, ਕਾਫੀ ਮਜ਼ਬੂਤ ਮਜ਼ਬੂਤ ਆ।
ਇਹ ਈ ਪੀ ਆਈ ਹੈ,
ਹਾਂ, ਡਬਲ ਡਿਸਟ੍ਰੀਬਿਊਟਰ ਆ।
ਡਬਲ ਡਿਸਟ੍ਰੀਬਿਊਟਰ ਈ ਪੀ ਆਈ ਹੈ।
ਆ ਈਪੀਆਈ ਆ, ਆਹ ਤਾਂ ਤਿੰਨ।
ਇਹ ਇਹ ਈ ਪੀ ਆਈ ਹੈ ਜੀ।
ਹਾਂ, ਅੱਛਾ, ਈਪੀਆਈ, ਹਾਂ, ਪ੍ਰੋਡਕਸ਼ਨ ਲੱਗੀ ਹੋਈ ਹੈ।
ਹਾਂਜੀ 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 ਹਾਂਜੀ, ਈ ਪੀ ਆਈ ਹਿੱਸਾ ਲੱਗਿਆ ਹੋਇਆ ਹੈ।
ਹਾਂਜੀ, ਈਪੀਆਈ ਹਿੱਸਾ ਲੱਗਿਆ ਹੋਇਆ।
ਤੇ ਤੇਲ ਇਮਰਸਡ ਬ੍ਰੇਕ ਹੈ, ਤੇਲ ਤੇ ਡੁੱਬੀ ਹੋਈ ਬ੍ਰੇਕ।
ਠੀਕ ਆ ਜੀ, ਠੀਕ ਹੈ। ਤੇਲ 'ਚ ਡੁੱਬੀਆਂ ਬ੍ਰੇਕਾਂ ਮਿਲਦੀਆਂ ਨੇ ਆਪਾਂ ਨੂੰ। ਠੀਕ ਆ ਜੀ। ਤੇ ਮਗਰੋਂ ਪੂਰਾ ਵਧੀਆ ਬਣਾਇਆ ਕਿਸਾਨ ਵੀਰੋ।
ਇਹਦਾ ਇੱਕ ਖਾਸੀਅਤ ਹੋਰ ਹੈਗੀ ਸਾਡੇ ਟਰੈਕਟਰ ਦੀ, ਇਹ ਹਾਈਡ੍ਰੋਲਿਕ ਦਾ ਤੇ ਲੱਡ ਹੈ ਅਲੱਗ ਹੈ।
ਹਾਂਜੀ, ਅੱਛਾ, ਹਾਈਡ੍ਰੋਲਿਕ ਦਾ ਤੇਲ ਅਲੱਗ ਆ, ਆ ਉਹਦਾ ਟੈਂਕ ਆ ਜੀ।
ਹਾਂ ਹਾਂ, ਇਹ ਹਾਈਡ੍ਰੋਲਿਕ ਟੈਂਕੀ ਹੈ, ਜਿਹੜੇ ਮਰਜ਼ੀ ਟਰਾਲੀ ਪਾ, ਜਿਹੜੇ ਮਰਜ਼ੀ ਟਰੈਕਟਰ ਦੇ ਪਾ, ਕੋਈ ਦਿੱਕਤ ਨਹੀਂ ਹੈਗੀ।
ਅੱਛਾ ਅੱਛਾ, ਐ ਨਹੀਂ ਹੈਗਾ ਵੀ ਉਹ ਖਰਾਬ ਹੋ ਜਾਊਗਾ ਟਰੈਕਟਰ।
ਨਹੀਂ ਖਰਾਬ ਹੋ ਜਾਊਗਾ, ਗੇਅਰ ਦਾ ਅਲੱਗ ਹੈ ਕਿ ਹਾਈਡ੍ਰੋਲਿਕ ਦਾ ਅਲੱਗ ਹੈ।
ਹਾਂ, ਆ ਤੀਸਰਾ ਡਿਸਟ੍ਰੀਬਿਊਟਰ ਕਾਹਦੇ ਵਾਸਤੇ ਲੱਗਿਆ ਹੋਇਆ ਜੀ?
ਇਹ ਟ੍ਰੇਪਿੰਗ ਟਰਾਲੀ ਵਾਸਤੇ ਹੈ ਜੀ।
ਇਹ ਟਰਾਲੀ ਵਾਸਤੇ ਆ।
ਹਾਂ ਜੀ, ਹਾਂ, ਕੰਪਿਊਟਰ ਹਾਂ ਵੀ ਅਪਲਾਈ ਵਗੈਰਾ।
ਉਹ ਮੰਨ ਲਿਆ ਕੋਈ ਐਮਬੀ ਪਲਾਉ ਚਲਾਉਣੇ ਆ ਜਾਂ ਹੋਰ ਚਲਾਉਣੇ ਆ, ਉਹਦੇ ਵਾਸਤੇ ਆ ਜੀ।
ਹਾਂਜੀ,
ਆਹ ਟੌਪ ਲਿੰਕ ਵਗੈਰਾ ਸਾਰਾ ਕੁਝ ਨਾਲੇ ਮਿਲਦਾ ਜੀ?
ਆਹ ਨਾਲ ਮਿਲਦਾ ਜੀ।
ਠੀਕ ਹੈ ਜੀ, ਠੀਕ ਹੈ। ਜੇ ਕਿਸਾਨ ਵੀਰੋ ਦੇਖੀਏ ਜੇ ਵੀ ਤਾਂ ਕਾਫੀ ਮਜ਼ਬੂਤ ਟਰੈਕਟਰ ਬਣਾਇਆ ਹੋਇਆ ਐ ਨਹੀਂ ਹੈਗਾ, ਈਪੀਆਈ ਹਿੱਸਾ ਲੱਗਿਆ, ਮਲਟੀ ਹੱਬ ਪ੍ਰੋਟੈਕਸ਼ਨ, ਯਾਨੀ ਕਾਫੀ ਮਜ਼ਬੂਤ ਵਧੀਆ ਹਿੱਸਾ ਮੰਨਿਆ ਜਾਂਦਾ ਜੇ ਕਹੀਏ ਆਪਾਂ ਇਹ। ਤੇਲ 'ਚ ਡੁੱਬੀਆਂ ਬ੍ਰੇਕਾਂ ਮਿਲਦੀਆਂ ਨੇ ਆਪਾਂ ਨੂੰ।
ਇਹ ਇਹ ਸਿੰਕਰੋ ਗੇਅਰ ਹੈ ਜੀ ਸਾਰਾ, ਜਰਮਨ ਟੈਕਨੋਲੋਜੀ ਬਣੀ ਹੋਈ।
ਸਿੰਕਰੋਮੈਕਸ ਗੇਅਰ ਆ, ਜਰਮਨ ਟੈਕਨੋਲੋਜੀ ਦੇ ਆ ਜੀ।
ਹਾਂਜੀ ਹਾਂਜੀ
ਠੀਕ ਆ। ਤੇ ਤੇਲ 'ਚ ਡੁੱਬੀਆਂ ਬ੍ਰੇਕਾਂ ਮਿਲਦੀਆਂ ਨੇ, ਕਾਰਾਂ ਦੀ ਤਰ੍ਹਾਂ ਗੇਅਰ ਪੈਂਦੇ ਆ ਇਹਦੇ।
ਬੋਸ, ਹਾਂਜੀ ਹਾਂਜੀ ਬੋਸ ਦੀ ਲਿਫਟ ਹੈਗੀ।
ਹਾਂ ਜੀ, ਬੌਸ ਦੀ ਉਹ ਲਿਫਟ ਆ।
ਹਾਂਜੀ,
ਤੇ ਕਿੰਨੀ ਸੌ ਕੇਜੀ?
ਇਹ ਬਾਈ ਸੌ ਕੇ ਜੀ ਜੀ।
ਬਾਈ ਸੌ ਕੇਜੀ ਦੀ ਲਿਫਟ ਆ ਜੀ ਇਹਦੀ।
ਹਾਂਜੀ ਹਾਂਜੀ, ਕੈਟੇਗਰੀ ਪਚਵੰਜਾ, ਆਰ ਸੀ ਪੰਜਾਹ ਦੀ ਬਣੂਗੀ।
ਤੇ ਪਚਵੰਜਾ ਐਚ ਪੀ ਦਾ ਟਰੈਕਟਰ ਆ ਇਹ, ਆਰ ਸੀ ਪੰਜਾਹ ਦੀ ਬਣੂਗੀ, ਕੈਟਾਗਰੀ ਪਚਵੰਜਾ।
ਹਾਂਜੀ
ਠੀਕ ਆ ਜੀ, ਠੀਕ ਆ। ਤੇ ਇੱਕ ਆਪਣਾ ਹੋਰ ਟਰੈਕਟਰ ਖੜਾ, ਉਹਦੇ ਬਾਰੇ ਵੀ ਦੱਸ ਦਿਓ ਜੀ।
ਹਾਂ ਜੀ, ਚਲੋ ਜੀ।
ਦੂਜਾ ਉਧਰ ਆਪਣਾ ਆ ਦੇਖ ਲਓ ਕਿਸਾਨ ਵੀ ਇੱਕ ਵਾਰ ਸਮਾਰ ਕੇ Agri King ਦਾ ਟਰੈਕਟਰ ਆ ਵੀਹ ਪਚਵੰਜਾ। ਤੇ ਉਸ ਤੋਂ ਬਾਅਦ ਆ ਗਿਆ ਆ agri Agri King smart A K T ਚੁਰੰਜਾ।
A K T ਚੁਰੰਜਾ ਜੀ ਜੀ,
ਇੱਕ ਵਾਰ ਆਪਾਂ ਤੁਹਾਨੂੰ ਸਮਾਰ ਕੇ ਦਿਖਾ ਦਈਏ। ਤੇ ਜੇ ਗੱਲ ਕਰੀਏ ਕਿੰਨੇ ਐਚ ਪੀ ਦਾ ਟਰੈਕਟਰ ਆ ਜੀ?
ਇਹ ਵੀ ਪੰਜਾਹ ਐਚ ਪੀ ਦਾ ਜੀ।
ਇਹ ਵੀ ਪੰਜਾਹ ਐਚ ਪੀ ਦਾ ਟਰੈਕਟਰ ਆ।
ਹਾਂ ਜੀ,
ਤੇ ਫਰੰਟ ਟਾਇਰ ਕਿੰਨੇ ਦੇ ਨੇ ਇਹਦੇ?
ਇਹ ਸੱਤ ਪੰਜਾਹ ਸੋਲਾਂ ਦੇ
ਸੱਤ ਪੰਜਾਹ ਸੋਲਾਂ ਦੇ ਐਮ ਆਰ ਐਫ ਦੇ ਹੈ।
ਜੀ ਜੀ, ਚੌਦਾਂ ਨੌ ਦੇ ਆਪਸ਼ਨਲ ਹੈ, ਸੋਲਾਂ ਦੇ ਮਿਲ ਜਾਣਗੇ।
ਬੈਕ ਵਾਲੇ ਚੌਦਾਂ ਨੂੰ, ਚੌਦਾਂ ਦੀ ਵੀ ਆਪਸ਼ਨ ਆ, ਸੋਲਾਂ ਦੀ ਵੀ ਆਪਸ਼ਨ ਆ।
ਹਾਂਜੀ,
ਤੇ ਕਿਹੜੀ ਕੰਪਨੀ ਦਾ ਇੰਜਣ ਆ ਜੀ ਇਹਦੇ ਵਿੱਚ?
ਇਹ ਕਿਰਲੋਸਕਰ ਦਾ ਹੈ ਜੀ,
ਕਿਰਲੋਸਕਰ ਦਾ ਇੰਜਣ ਆ। ਕਿੰਨੇ ਐਚ ਪੀ ਆ? ਪੰਜਾਹ ਐਚ ਪੀ ਦਾ, ਪੰਜਾਹ ਐਚ ਪੀ ਦਾ ਕਿਰਲੋਸਕਰ ਦਾ ਇੰਜਣ ਆ।
ਪੰਜਾਹ ਐਚ ਪੀ ਦਾ, ਇਕੱਤੀ ਸੌ ਵੀਹ ਸੀ ਸੀ।
ਇਕੱਤੀ ਸੌ ਵੀਹ ਸੀਸੀ, ਇਕੱਤੀ ਸੌ ਵੀਹ ਸੀਸੀ।
ਜੀ ਜੀ,
ਤੇ ਆਹ ਲਿਫਟ ਤੇ ਆਪਣਾ, ਹਾਂ,
ਲੈ ਇਹ ਲਿਫਟ ਦਾ ਟੈਂਡਮ ਹੈ, ਇਹ ਇਹ ਲਿਫਟ ਦਾ ਹੈਗਾ, ਇਹ ਸਟੀਅਰਿੰਗ ਦਾ ਹੈਗਾ।
ਸਟੀਅਰਿੰਗ ਦਾ ਦੋਨੋਂ ਦੇ ਵੱਖਰੋ ਵੱਖਰੇ ਪੰਪ ਲੱਗੇ, ਪੰਪ ਲੱਗੇ ਹੋਏ ਨੇ।
ਆ ਬਖਰੋ ਬਖਰੋ ਨਹੀਂ, ਟੈਂਡਮ ਹੈ ਜੀ, ਬਖਰੋ ਬਖਰੋ ਨਹੀਂ ਹੈ।
ਹਾਂਜੀ, ਵੱਖਰੋ ਵੱਖਰੇ ਲੱਗੇ ਹੋਏ ਨੇ। ਉਹ ਸੈਲਫ ਆ ਗਈ ਨਾਲੇ ਕਿ ਨਹੀਂ ਆ, ਨਾਲੇ ਆ ਫਿਲਟਰ ਆ ਗਿਆ ਹਾਈਡ੍ਰੋਲਿਕ ਦਾ।
ਹਾਂਜੀ ਹਾਂਜੀ ਹਾਂ ਜੀ ਜੀ,
ਤੇ ਤੁਹਾਨੂੰ ਦੂਸਰੀ ਸਾਈਡ 'ਚ ਵੀ ਦਿਖਾ ਦਈਏ ਆਪਾਂ। ਵਧੀਆ ਖੁੱਲਾ ਮੂਹਰੋਂ ਜਾਲੀ ਆ ਹਵਾਦਾਰ ਪੈਣ ਨੂੰ।
ਤਿੰਨ ਸਾਈਡੇ ਜਾਲੀ ਆ।
ਹਾਂ ਹਾਂ, ਥ੍ਰੀ ਸਾਈਡ ਤੋਂ ਜਾਲੀ ਲੱਗਦੀ ਆ। ਵਧੀਆ ਸੋਹਣੀ ਬਣਾਇਆ ਹੋਇਆ ਯਾਨੀ ਟਰੈਕਟਰ ਜੇ ਕਹਿ ਦਈਏ ਆਪਾਂ।
ਇਹ ਦੇਖੋ ਜੀ, ਸਾਡੇ ਟਰੈਕਟਰ ਦੇ ਵਾਟਰਪ੍ਰੂਫ ਹਿੱਸਾ ਹੈ ਸਾਰਾ।
ਸਾਰਾ ਹਿੱਸਾ ਵਾਟਰਪ੍ਰੂਫ ਆ, ਹਾਂ ਜੇ ਪਾਣੀ ਨਹੀਂ ਪੈਂਦਾ ਹੈ ਜੀ।
ਹਾਂ, ਪਾਣੀ ਨਹੀਂ ਪੈਂਦਾ। ਨਹੀਂ ਨਹੀਂ, ਪਾਣੀ ਨਹੀਂ।
ਹਾਂ ਹਾਂ ਹਾਂ, ਸਿੰਗਲ ਐਕਟਿੰਗ ਸਟੀਅਰਿੰਗ ਬਾਲ ਲੱਗਿਆ ਹੋਇਆ।
ਹਾਂ, ਸਿੰਗਲ ਐਕਟਿੰਗ ਹੈਗਾ ਜੀ। ਹਾਂ, ਆਹ ਦੇਖੋ ਜੀ, ਆਹ ਟਾਇਰ ਐਂਡ ਦੇਖੋ ਸਾਡੀ, ਹੋਰ ਕੰਪਨੀਆਂ ਦੇ ਦੇਖੋ।
ਹਾਂਜੀ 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 ਹਾਂ, ਟਾਈ ਰਾਡ ਵੀ ਬਹੁਤ ਮੋਟੀ ਹੈ ਜੀ।
ਆਹ ਸਾਡੀ ਬੋਸ ਦਾ ਪੰਪ ਹੈਗਾ। ਹਾਂ ਜੀ, ਬਾਹ ਜੀ, ਹਾਂ ਜੀ।
ਬੋਸ ਦਾ, ਹਾਂਜੀ, ਬੋਸ ਦਾ ਕੰਪਨੀ ਦਾ ਪੰਪ ਆ ਕਿਸਾਨ ਵੀਰ ਉਹਦੇ ਵਿੱਚ। ਤੇ ਦੂਸਰੇ ਦੇ ਵਿੱਚ ਮੈਕੋ ਦਾ ਸੀ ਹੈ ਨਾ।
ਆ ਪੀ ਆ ਪੀਟੀਓ ਪਾਵਰ ਦੇਖੋ, ਚਾਲੀ ਪੁਆਇੰਟ ਅੱਠ
ਆਹ ਦੇ ਪੀਟੀਓ ਪਾਵਰ ਛਿਆਲੀ ਪੁਆਇੰਟ ਅੱਠ, ਹਾਂ, ਤੇ ਕਿਲੋਵਾਟ ਚ ਚੌਂਤੀ ਪੁਆਇੰਟ ਚਾਰ।
ਚਾਲੀ। ਹਾਂਜੀ ਹਾਂਜੀ ਹਾਂਜੀ,
ਆਹ ਡਿਸਕ੍ਰਿਪਸ਼ਨ ਪਲੇਟ ਲੱਗੀ ਹੋਈ ਹੈ ਇਹਦੀ।
ਇਹ ਉੱਚਾ ਪਲੇਟਫਾਰਮ ਹੈ
ਫਲੈਟ ਪਲੇਟਫਾਰਮ ਆਉਂਦਾ ਇਹਦਾ, ਸਾਈਡ ਤੇ ਗੇਅਰ ਮਿਲਦੇ ਆਪਾਂ ਨੂੰ।
ਇਹ। ਹਾਂ ਜੀ, ਵੀਹ ਸਪੀਡਾਂ ਨੇ ਇਹਦੀ ਟਰੈਕਟਰ ਦੀਆਂ।
ਵੀਹ ਸਪੀਡਾਂ ਨੇ।
ਹਾਂ ਜੀ, ਏ ਬੀ ਸੀ ਡੀ ਚ ਇਹ ਗੇਅਰ 'ਚ ਚਾਰ ਸਪੀਡਾਂ ਬਣਦੀਆਂ ਨੇ।
ਹਾਂ, ਅੱਛਾ, ਏ ਬੀ ਸੀ ਡੀ ਆ।
ਹਾਂ ਜੀ, ਤੇ ਪੀਟੀਓ ਪੰਜ ਸੌ ਚਾਲੀ ਤੇ ਗਿਆਰਾਂ ਸਪੀਡਾਂ ਨੇ ਪੀਟੀਓ ਦੀ ਟੋਟਲ। ਅਰੇ ਆਹ ਗੇਅਰ 'ਚ ਚੱਲਦਾ, ਗੇਅਰ 'ਚ ਵੀ ਡਬਲ ਚੱਲਦਾ, ਹਾਈ ਤੇ ਲੋ ਤੇ।
ਪੀਟੀਓ ਦੀਆਂ ਗਿਆਰਾਂ ਸੌ ਗੇਅਰ 'ਚ ਵੀ ਚੱਲਦਾ ਪੀਟੀਓ, ਹਾਈ ਤੇ ਲੋ ਤੇ ਦੋਨਾਂ ਤੇ ਚੱਲਦਾ, ਡਬਲ ਚੱਲਦਾ ਯਾਨੀ ਪੀਟੀਓ।
ਹਾਂ, ਡਬਲ ਤੇ ਚੱਲਦਾ।
ਠੀਕ ਆ ਜੀ, ਵਧੀਆ ਐਡਜਸਟੇਬਲ ਸੀਟ ਲੱਗੀ ਹੋਈ ਆ ਉੱਪਰ ਨੀਚੇ।
ਹਾਂ, ਮੀਟਾ ਦੀ ਲਿਫਟ ਹੈ, ਲਿਫਟ ਹੈਗੀ ਜੀ।
ਹਾਂਜੀ,
ਮੀਟਾ ਦੀ ਅਠਾਰਾਂ ਸੌ ਕੇਜੀ ਦੀ ਲਿਫਟ ਹੈਗੀ।
ਅਠਾਰਾਂ ਸੌ ਕੇਜੀ ਦੀ ਲਿਫਟ ਮੀਟਾ ਦੀ।
ਆ ਮੀਟਾ ਦੀ ਲਿਫਟੋਮੈਟਿਕ ਵੀ ਵੀ ਲਿਫਟੋਮੈਟਿਕ ਬਟਨ।
ਹਾਂ, ਉਹ ਲਿਫਟੋਮੈਟਿਕ ਬਟਨ ਦੇ ਨਾਲ ਆ। ਕਿਸਾਨ ਵੀਰੋ, ਆਪਾਂ ਇੱਕ ਵਾਰ ਸੈੱਟ ਕਰ ਲਈ, ਉੱਪਰ ਚੜ੍ਹ ਕੇ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖ ਲਓ,
ਸਾਈਡ ਗੇਅਰ ਮਿਲੂਗਾ, ਸੈਂਟਰ ਗੇਅਰ ਮਿਲੂਗਾ, ਜਿਹੜਾ ਮਰਜ਼ੀ।
ਖੁੱਲਾ ਪਲੇਟਫਾਰਮ ਆ। ਇਹ ਆਪਣੀ ਚੁਆਇਸ ਆ ਵੀ ਸਾਈਡ ਗੇਅਰ ਲੈਣਾ ਜਾਂ ਆਪਾਂ ਸੈਂਟਰ ਗੇਅਰ ਲੈਣਾ। ਇਹ ਸਾਈਡ ਗੇਅਰ ਖੜਾ। ਕਿੰਨੀਆਂ ਸਪੀਡਾਂ ਨੇ ਇਹਦੀਆਂ ਜੀ?
ਇਹ ਜੀ ਵੀਹ ਸਪੀਡਾਂ ਨੇ ਜੀ।
ਵੀਹ ਸਪੀਡਾਂ ਨੇ, A B C D four। ਤੇ ਆਹ ਇਹਦਾ ਇੰਸਟਰੂਮੈਂਟ ਕਲਸਟਰ ਆ, ਦੇਖ ਲਓ ਤੁਸੀਂ, ਮੀਟਰ ਨੇ ਇਹਦੇ ਲੱਗੇ ਹੋਏ। ਤੇ ਆ ਇਧਰੋਂ ਸਾਰੇ ਆਹ ਲਿਫਟ ਦੇ ਆਟੋਮੈਟਿਕ ਲਿਫਟ ਆ ਜੀ। ਇੱਕ ਵਾਰ
ਈ ਪੀ ਆਈ ਹਿੱਸਾ ਹੈ ਸਾਰਾ, ਤੇਲ ਹੀ ਮਸਟ ਬ੍ਰੇਕ ਹੈ।
ਈ ਪੀ ਆਈ ਹਿੱਸਾ ਲੱਗਿਆ ਹੋਇਆ ਮਗਰਲਾ
ਤੇਲ
ਤੇ ਵਧੀਆ ਸੈਂਕਰੋਮੈਕਸ ਗੇਅਰ ਨੇ ਜੀ ਇਹ ਵੀ,
ਨਹੀਂ ਨਹੀਂ, ਇਹ ਸਲਾਈਡ ਮੈਸ ਹੈ।
ਇਹ ਸਲਾਈਡ ਨੇ। ਠੀਕ ਹੈ ਜੀ, ਠੀਕ ਆ। ਵਧੀਆ ਰੇਸ ਆ, ਬ੍ਰੇਕਾਂ ਵਗੈਰਾ, ਪੈਡਲ ਵਗੈਰਾ, ਯਾਨੀ ਵਧੀਆ। ਉੱਤੇ ਬੈਠੇ ਨੂੰ ਵਿਊ ਵੀ ਵਧੀਆ ਆਉਂਦਾ ਟਰੈਕਟਰ ਤੇ ਆਪਾਂ ਬਹਿਨੇ ਆ ਜਦੋਂ।
ਤੇਲ ਤੇਲ ਤੇ ਡੁੱਬੇ ਹੋਈ ਬ੍ਰੇਕਾਂ ਨੇ।
ਆਪਾਂ ਆਉਂਦੇ ਆ ਜੀ, ਬ੍ਰੇਕਾਂ ਬਾਰੇ ਗੱਲ ਕਰਦੇ ਆ। ਤੇ ਕਿਸਾਨ ਵੀਰੋ, ਬਾਈ ਕਹਿੰਦਾ ਤੇਲ 'ਚ ਡੁੱਬੀਆਂ ਹੋਈਆਂ ਬ੍ਰੇਕਾਂ ਨੇ ਇਹਦੀਆਂ ਤੇ ਈ ਪੀ ਆਈ ਹਿੱਸਾ ਆਉਂਦਾ।
ਜੀ ਜੀ ਜੀ
ਆਹ ਦੇਖ ਲਓ ਤੁਸੀਂ, ਮਗਰੋਂ ਕਾਫੀ ਮੋਟਾ ਹਿੱਸਾ ਮੰਨਿਆ ਜਾਂਦਾ ਈ ਪੀ ਆਈ ਹਿੱਸਾ, ਵਧੀਆ ਟੈਕਨੋਲੋਜੀ ਹੁੰਦੀ ਹੈ ਯਾਨੀ ਇਹ। ਇਹਦੇ ਵੀ ਥ੍ਰੀ ਬਾਲ ਆਉਂਦੇ ਨੇ।
ਥ੍ਰੀ ਵਾਲ ਆਉਂਦੇ ਨੇ ਸਾਰੇ ਜੀ।
ਹਾਂ, ਆਹ ਡਬਲ ਡਿਸਟ੍ਰੀਬਿਊਟਰ ਆ, ਆਹ ਟਰਾਲੀ ਵਾਸਤੇ ਲੈਦਾ,
ਆ ਜੀ, ਟਰਾਲੀ ਵਾਸਤੇ ਲੈ ਟਰਾਲੀ इसमें भी यूज़ कर सकते हैं, इसमें भी यूज़ कर सकते हैं।
ਯਾਨੀ ਜਿਹ ਮਰਜ਼ੀ ਯੂਜ਼ ਕਰ ਸਕਦੇ, ਯਾਨੀ ਥ੍ਰੀ ਡਿਸਟ੍ਰੀਬਿਊਟਰ ਆਉਂਦੇ ਨੇ ਜੀ ਇਹਦੇ।
हाँ जी,
ਇਹਦਾ ਤਾਂ ਹਾਈਡ੍ਰੋਲਿਕ ਦਾ ਨਾਲ ਹੈ ਜੀ, ਇਹਦਾ
ਨਹੀਂ ਹੈ, ਇਹਦਾ ਹਾਈਡ੍ਰੋਲਿਕ ਗੇਅਰ ਦੇ ਨਾਲ ਹੈ।
ਗੇਅਰ ਦੇ ਨਾਲ ਹੈ ਇਹਦਾ। ਇਹ ਦੇਖ ਸਕਦੇ ਹੋ ਕਿਸਾਨ ਵੀਰੋ ਤੁਸੀਂ। ਹੋਰ ਕੁਝ ਇਹਦੀ ਖਾਸੀਅਤ ਜੀ?
ਇਹ ਕਦੀ ਡੀਜ਼ਲ ਬਚਾਉਂਦਾ, ਡੀਜ਼ਲ ਸੇਵਰ ਇਹ।
ਡੀਜ਼ਲ ਸੇਵਰ ਆ ਜੀ ਇਹ।
ਹਾਂਜੀ ਹਾਂਜੀ ਉਹ ਟਰੈਕਟਰ ਨਾਲ ਘੱਟੋ ਘੱਟ ਇੱਕ ਡੇਢ ਲੀਟਰ ਕਮ ਖਾਊਗਾ ਇਹ।
ਠੀਕ ਆ, ਕੰਮ ਖਾਊਗਾ ਹੈ ਜੀ।
ਹਾਂਜੀ
ਠੀਕ ਆ। ਨਹੀਂ, ਪੂਰੇ ਇੰਡੀਆ ਦੇ ਵਿੱਚ ਬ੍ਰਾਂਚਾਂ ਨੇ ਇਹਦੀਆਂ।
ਹਾਂਜੀ
ਹਾਂ, ਟਰਾਲੀ ਵਗੈਰਾ ਲਾਉਣ ਨੂੰ ਪਲੱਗ ਦਿੱਤਾ ਹੋਇਆ, ਯਾਨੀ ਸਾਰਾ ਕੁਝ ਵਧੀਆ ਮਿਲਦਾ। ਹਾਂ, ਸੈਂਸਿੰਗ ਵਗੈਰਾ ਆਪਾਂ ਜਿੱਥੇ ਕ ਆਪਣੇ ਲੋਟ ਆਉਂਦਾ।
ਥ੍ਰੀ ਪੁਆਇੰਟ ਸੈਂਸਿੰਗ ਹੈ,
ਹਾਂ ਹਾਂ ਥ੍ਰੀ ਪੁਆਇੰਟ ਦਿੱਤੇ ਨੇ ਤੇ ਵਧੀਆ ਲਿਫਟ ਆ, ਖੁੱਲੇ ਮਰਗਿਆਟ ਨੇ ਚੌੜੇ, ਚਾਹੇ ਦੋ ਦੋ ਜਾਣੇ ਬੈਠ ਜਾਣ। ਯਾਨੀ ਜੇ ਦੇਖਿਆ ਜਾਵੇ ਇੱਕ ਕਿਸਮ ਦਾ ਵਧੀਆ ਟਰੈਕਟਰ ਬਣਾਇਆ ਹੋਇਆ ਕੰਪਨੀ ਨੇ।
ਬਹੁਤ ਵਧੀਆ ਹੈਗਾ ਇਹ,
ਆਹ ਦੇਖ ਲਓ ਇੰਜਣ ਵਗੈਰਾ ਤੁਸੀਂ ਇੱਕ ਵਾਰ ਫੇਰ। ਕਿਰਲੋਸਕਰ ਦਾ ਇੰਜਣ ਦਾ ਵੈਸੇ ਹੀ ਵਧੀਆ ਮੰਨਿਆ ਗਿਆ ਕਿ ਨਹੀਂ?
ਬਹੁਤ ਵਧੀਆ।
ਹਾਂ, ਤੇ ਆਹ ਦੇ ਬਾਰੇ ਵੀ ਮਾੜਾ ਜਿਹਾ, ਵੇਟ ਵਗੈਰਾ ਇਹਦੇ ਨਾਲ ਹੀ ਆਉਂਦੇ ਨੇ ਜੀ ਇਹ?
ਇਹ ਨਾਲ ਆਣਗੇ ਜੀ।
ਇਹਦੇ ਨਾਲ ਆਉਂਦੇ ਨੇ ਹੈ ਜੀ। ਇਹਦਾ ਵੀ ਈਪੀਆਈ ਹਿੱਸਾ ਹੈ ਜੀ?
ਹਾਂਜੀ, ਪੇ ਹਿੱਸਾ ਮਿਲੂਗਾ।
ਇਹਦੇ ਸਿੰਕਰੋਮੈਕਸ ਗੇਅਰ ਨੇ।
ਹਾਂਜੀ, ਇਹ ਸਾਈਡ ਗੇਅਰ ਵੀ ਮਿਲੂਗਾ, ਸੈਂਟਰ ਗੇਅਰ ਵੀ ਮਿਲੂਗਾ, ਦੋ ਵੇਰੀਐਂਟ।
ਠੀਕ ਆ ਕਿਸਾਨ ਵੀ। ਠੀਕ ਆ। ਜਿਹੜਾ ਆਹ ਵਾਲਾ ਟਰੈਕਟਰ ਆ ਵੀਹ ਪਚਵੰਜਾ, ਇਹ ਸਾਈਡ ਗੇਅਰ ਵੀ ਆ ਕਿਸਾਨ ਵੀਰੋ ਤੇ ਸੈਂਟਰ ਗੇਅਰ ਵੀ ਆ। ਤੁਸੀਂ ਆਪਦੀ
ਕਾਰ ਵਾਂਗੂ ਲੱਗਦੇ ਨੇ ਇਹਦੇ ਗੇਅਰ।
ਹਾਂ, ਇਹਦੇ ਕਾਰ ਵਾਂਗੂ ਆਹੋ ਸਿੰਕਰੋਮੈਕਸ ਗੇਅਰ ਕਾਰ ਦੀ ਤਰ੍ਹਾਂ ਹੁੰਦੇ ਨੇ ਇਹ, ਬਹੁਤ ਇਹ ਰੈਲੇ ਪੈਂਦੇ ਨੇ। ਤੇ ਉਹ ਜੀ ਉੱਪਰ ਲੀਵਰ ਕਾਹਦਾ ਦਿੱਤਾ? ਇੱਧਰ ਪਹਿਲਾਂ ਬੰਦੇ ਖੜੇ ਸੀ ਤਾਂ ਹੀ ਨਹੀਂ ਬੈਠੇ ਆ।
ਇਹ ਜੀ ਡੀਸੀ ਵਾਲ ਹੈ ਜੀ, ਡਬਲ ਡਿਸਟ੍ਰੀਬਿਊ ਇਹ ਡਬਲ ਡਿਸਟ੍ਰੀਬਿਊਟਰ ਵਾਲਾ ਹੈ।
ਆਹ ਵਾਲੇ ਲੀਵਰ ਕਾਹਦੇ ਦਿੱਤੇ ਗਏ ਨੇ ਆਹ? ਅੱਛਾ, ਡਬਲ ਡਿਸਟ੍ਰੀਬਿਊਟਰ ਦਾ, ਠੀਕ ਆ। ਆਹ ਲਿਫਟ ਦੇ ਲੀਵਰ ਆ ਗਏ, ਠੀਕ ਆ। ਆਹ ਨਾਲ ਹੀ ਡਿਸਟ੍ਰੀਬਿਊਟਰ ਦਾ ਦਿੱਤਾ ਗਿਆ, ਆਹ ਵੀ ਡਿਸਟ੍ਰੀਬਿਊਟਰ ਦਾ ਲੀਵਰ, ਠੀਕ।
ਇਹ ਐਂਟੀ ਲੀਵਰ ਹੈ ਜੀ, ਐਂਟੀ ਲੀਵਰ ਹੈ ਜੀ, ਇਹ ਸੈਂਸਿੰਗ ਹੈ।
ਅੱਛਾ ਜੀ,
ਹਾਂਜੀ, ਇਹ ਬੋਸ ਦੀ ਲਿਫਟ ਹੈ ਨਾ।
ਅੱਛਾ ਜੀ, ਬੋਸ ਦੀ ਉਹ ਲਿਫਟ ਦੀ ਸੈਂਸਿੰਗ ਦਾ ਉਹ ਆ ਜੀ, ਠੀਕ ਆ ਜੀ, ਸੈਂਸਿੰਗ ਲੀਵਰ।
ਹਾਂ ਜੀ, ਸੈਂਸਿੰਗ ਲੀਵਰ ਇਹ।
ਆਹ ਦੇਖ ਲਓ, ਇੰਸਟਰੂਮੈਂਟ ਕਲਸਟਰ ਦੇਖ ਲਓ ਕਿਸਾਨ ਵੀਰੋ, ਮੀਟਰ ਵਾਲਾ ਆਉਂਦਾ ਇਹਨਾਂ ਦਾ ਦੋਨਾਂ ਦਾ ਹੀ। ਆਹ ਦੇਖ ਸਕਦੇ ਹੋ ਤੁਸੀਂ, ਯਾਨੀ ਵਧੀਆ ਟਰੈਕਟਰ ਬਣੇ ਹੋਏ ਨੇ ਮੇਰੇ ਹਿਸਾਬ ਨਾਲ ਤਾਂ। ਤੇ ਡੀਜ਼ਲ ਟੈਂਕ ਕਿੰਨੇ ਦਾ ਜੀ ਇਹਦਾ?
ਇਹ ਪੰਜਾਹ ਲੀਟਰ ਦਾ ਜੀ।
ਪੰਜਾਹ ਲੀਟਰ ਦਾ ਡੀਜ਼ਲ ਟੈਂਕ ਆ। ਤੇ ਆ ਹਾਈਡ੍ਰੋਲਿਕ ਟੈਂਕ ਸੋਲਾਂ ਲੀਟਰ ਦਾ। ਕਿਸਾਨ ਵੀਰੋ, ਆਹ ਬਹੁਤ ਵਧੀਆ ਗੱਲ ਆ, ਜਿਹੜਾ ਇਹਦਾ ਹਾਈਡ੍ਰੋਲਿਕ ਅਲੱਗ ਆ, ਜਿਹੜਾ ਮਰਜ਼ੀ ਟਰਾਲੀ ਪਾਓ ਮਿਕਸ ਨਹੀਂ ਹੁੰਦਾ। ਦੂਜਾ ਅਲੱਗ ਆ, ਟਰਾਲੀ ਵਾਲਾ ਅਲੱਗ ਆ, ਜਿਹੜਾ ਮਰਜ਼ੀ ਗੇਅਰਾਂ ਚ ਆਪਣੇ ਗੇਅਰਾਂ ਚ ਲਾਓ, ਸਾਈਡ ਗੇਅਰ ਲਾਓ ਜਾਂ ਸੈਂਟਰ ਗੇਅਰ ਲਾਓ। ਆਹ ਇਹਦੀ ਪਲੇਟ ਲੱਗੀ ਹੋਈ ਆ, ਛਿਆਲੀ ਪੈਂਹਠ ਅੱਠ ਇਹਦੀ ਪੀ ਟੀ ਓ ਐਚ ਪੀ ਆ।
ਪੰਜਾਹ ਐਚ ਪੀ ਦੇ ਵਿੱਚ ਸਭ ਤੋਂ ਐਚ ਪੀ ਜ਼ਿਆਦਾ ਹੈ ਜੀ ਪੀਟੀਓ ਦੀ।
ਹਾਂ ਜੀ ਹਾਂ, ਸਭ ਤੋਂ ਛਿਆਲੀ ਐਚ ਪੀ ਬਹੁਤ ਹੋ ਜਾਂਦੀ ਹੈ ਜੀ ਕਿ ਨਹੀਂ, ਸਭ ਸਭ ਤੋਂ ਜ਼ਿਆਦਾ ਹੈ ਇਹਦੀ। ਬੜਾ ਵਧੀਆ ਕਿਰਲੋਸਕਰ ਦਾ ਇੰਜਣ ਆ। ਤੇ ਕਰਾਰੋ ਦਾ, ਕਰਾਰੋ ਦਾ ਹੀ ਹਿੱਸਾ ਜੀ, ਕਰਾਰੋ ਦਾ ਹਿੱਸਾ।
ਆਹ ਕਰਾਰੋ, ਜੈਨੂਅਨ ਕਰਾਰੋ ਸਟੈਂਪ ਲਗਾ ਹੋਇਆ।
ਹਾਂਜੀ ਹਾਂ। ਅੱਛਾ, ਇੱਧਰ ਸਟੈਂਪ ਲੱਗੀ ਹੋਈ ਆ, ਦਿਖਾ ਦਈਏ।
ਅੱਗੇ ਆ ਕੇ ਆ ਜੀ।
ਆਹ ਦੇਖੋ ਕਿਸਾਨ ਵੀਰੋ, ਆਹ ਸਟੈਂਪ ਲੱਗੀ ਹੋਈ ਆ, ਦੇਖੋ ਕਰਾਰੋ। ਤੇ ਬੜਾ ਵਧੀਆ ਟਰੈਕਟਰ ਆ, ਉਹ ਵੀ ਖੁੱਲਾ ਡੁੱਲਾ, ਕਟਾਈ ਕਟੂਈ ਕੱਟਣ ਨੂੰ ਵੀ ਬੜਾ ਵਧੀਆ ਟਰੈਕਟਰ ਆ, ਯਾਨੀ ਬਣਿਆ ਹੋਇਆ। ਤੇ ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿਸਾਨ ਵੀਰਾਂ ਨੂੰ ਜਾਣਕਾਰੀ ਲਈ। ਹਾਂਜੀ ਕਿਸਾਨ ਵੀਰੋ, ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਬਸਕ੍ਰਾਈਬ ਕਰ ਦਿਆ ਕਰੋ, ਦੱਬ ਦਿਆ ਕਰੋ ਕਰਾਂ ਬਟਨ, ਤੇ ਆਪਾਂ ਇਦਾਂ ਦੀਆਂ ਹੋਰ ਵੀ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹੀਏ। ਤੇ ਮਿਲਾਂਗੇ ਹੋਰ ਸੋਹਣੀ ਵੀਡੀਓ ਵਿੱਚ। ਧੰਨਵਾਦ।